ਸੁਖਬੀਰ ਬਾਦਲ ਦੀ ਕੁੜੀ ਦੇ ਵਿਆਹ ਦੀ ਜਦੋਂ ਡੋਲੀ ਤੁਰਦੀ ਏ ਤੇ ਉਸ ਤੋਂ ਬਾਅਦ ਉੱਥੇ ਜੋ ਭਾਵੁਕ ਹੋ ਕੇ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ ਜੱਫੀ ਪਾ ਕੇ ਰੋਣ ਲੱਗ ਪੈਂਦੇ ਆ।
ਚਰਚੇ ਹੋ ਰਹੇ ਆ ਕਿਉਂਕਿ ਬਹੁਤ ਵੱਡੇ ਪਰਿਵਾਰ ਦੇ ਨਾਲ ਉਹਨਾਂ ਦਾ ਰਿਸ਼ਤਾ ਜੁੜਿਆ, ਜਿਨ੍ਹਾਂ ਦੀ ਪੰਜਾਬ ਦੇ ਵਿੱਚ ਵੀ ਵੱਡੇ ਟੱਕ ਆ, ਕੈਨੇਡਾ, ਅਮਰੀਕਾ, UAE ਦੇ ਵਿੱਚ ਵੀ ਉਹਨਾਂ ਦੇ ਵੱਡੇ ਬਿਜ਼ਨਸ ਆ। ਜਦੋਂ ਸੁਖਬੀਰ ਸਿੰਘ ਬਾਦਲ ਦੀ ਧੀ ਦੀ ਡੋਲੀ ਤੁਰਨ ਲੱਗੀ ਤੇ ਉਹ ਮਾਈਕ ਫੜ ਕੇ, ਜਿਵੇਂ ਆਮ ਵੇਖਿਆ ਜਾਂਦਾ ਕਿ ਵੱਡੇ ਪਰਿਵਾਰਾਂ ਦੇ ਵਿੱਚ ਬੱਚੇ ਥੋੜ੍ਹੇ ਜਿਹੇ ਇੰਡੀਪੈਂਡੈਂਟ ਹੁੰਦੇ ਆ, ਜਦੋਂ ਤੁਰਨ ਲੱਗੀ, ਹਾਲਾਂਕਿ ਜਿਹੜਾ ਮੁੰਡਾ ਉਹ ਗੁਰਸਿੱਖ ਆ, ਉਸਦੇ ਜਿਹੜਾ ਦਾੜਾ ਪ੍ਰਕਾਸ਼ ਕੀਤਾ ਹੋਇਆ ਤੇ ਉਹ ਇੱਕ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਆ।
ਉਸ ਤੋਂ ਇਲਾਵਾ ਕਿਹਾ ਜਾਂਦਾ ਕਿ ਉਹਨਾਂ ਦੇ ਨਾਨਾ ਤੇ ਨਾਲ ਹਰਸਿਮਰਤ ਬਾਦਲ ਵੀ ਬਹੁਤ ਰੋਏ ਤੇ ਉਸ ਤੋਂ ਬਾਅਦ ਜਦੋਂ ਇਹ ਸਾਰਾ ਜੋ ਮਾਹੌਲ ਹੋਇਆ ਤੇ ਉਦੋਂ ਇਸ ਦਾ ਕਾਰਨ ਇਹ ਬਣਿਆ ਕਿ ਹਰਕੀਰਤ ਕੌਰ ਬਾਦਲ ਨੇ ਇੱਕ ਭਾਵੁਕ ਜਿਹਾ ਗੀਤ ਆਪਣੇ ਭਰਾ, ਭੈਣ, ਮਾਂ ਤੇ ਬਾਪ ਲਈ ਗਾਇਆ ਸੀ, ਜਿਸ ਨੂੰ ਸੁਣ ਕੇ ਸੁਖਬੀਰ ਬਾਦਲ ਉਦੋਂ ਰੋਣ ਲੱਗ ਪਏ ਤੇ ਨਾਲ ਮਨਪ੍ਰੀਤ ਬਾਦਲ ਖੜੇ ਸਨ, ਉਹਨਾਂ ਨੇ ਜੱਫੀ ਪਾ ਲਈ, ਉਹਨਾਂ ਨੂੰ ਚੁੱਪ ਕਰਾਉਣ ਲੱਗ ਪਏ।
ਜਦੋਂ ਕੁੜੀ ਤੁਰਨ ਲੱਗੀ ਤੇ ਉਸਨੇ ਮਾਈਕ ਫੜ ਕੇ ਆਪਣੇ ਪਿਤਾ ਦੇ ਲਈ, ਆਪਣੀ ਮਾਤਾ ਦੇ ਲਈ ਤੇ ਆਪਣੇ ਜਿਹੜਾ ਛੋਟਾ ਭਰਾ ਉਸਦੇ ਲਈ ਇੱਕ ਭਾਵੁਕ ਗੀਤ ਗਾਇਆ, ਜਿਸ ਨੂੰ ਸੁਣ ਕੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਤੇ ਉਸਦਾ ਜਿਹੜਾ ਨਾਨਾ ਸਤਿਆਜੀਤ ਸਿੰਘ ਮਜੀਠੀਆ, ਜਿਨ੍ਹਾਂ ਨੇ ਕਿ ਖੁਦ ਗੁਰਬਾਣੀ ਪੜ੍ਹ ਕੇ ਆਨੰਦ ਕਾਰਜ ਕੀਤੇ ਆ, ਉਹ ਸਾਰੇ ਭਾਵੁਕ ਹੋ ਗਏ। ਮਜੀਠੀਆ ਸਾਹਿਬ ਕੁੜੀ ਨੂੰ ਗਲ ਲਾ ਕੇ ਰੋਣ ਲੱਗਦੇ ਆ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੂੰ ਵੀ ਉਹ ਜਿਹੜਾ ਗਲਵੱਕੜੀ ਦੇ ਵਿੱਚ ਲੈ ਲੈਂਦੇ ਆ।
ਪੂਰਾ ਸੁਣੋ ਤੁਸੀਂ ਮੇਰੇ ਸਾਥੀ ਕੋਲੋਂ ਹੁਣ।
ਜਦੋਂ ਧੀ ਤੁਰਨ ਲੱਗੀ ਤੇ ਉਸਨੇ ਚਰਚੇ ਹੋ ਰਹੇ ਆ ਕਿਉਂਕਿ ਬਹੁਤ ਵੱਡੇ ਪਰਿਵਾਰ ਦੇ ਨਾਲ ਉਹਨਾਂ ਦਾ ਰਿਸ਼ਤਾ ਜੁੜਿਆ, ਜਿਨ੍ਹਾਂ ਦੀ ਪੰਜਾਬ ਦੇ ਵਿੱਚ ਵੀ ਵੱਡੇ ਟੱਕ ਆ, ਕੈਨੇਡਾ, ਅਮਰੀਕਾ, UAE ਦੇ ਵਿੱਚ ਵੀ ਉਹਨਾਂ ਦੇ ਵੱਡੇ ਬਿਜ਼ਨਸ ਆ। ਜਦੋਂ ਸੁਖਬੀਰ ਸਿੰਘ ਬਾਦਲ ਦੀ ਧੀ ਦੀ ਡੋਲੀ ਤੁਰਨ ਲੱਗੀ ਤੇ ਉਹ ਮਾਈਕ ਫੜ ਕੇ, ਜਿਵੇਂ ਆਮ ਵੇਖਿਆ ਜਾਂਦਾ ਕਿ ਵੱਡੇ ਪਰਿਵਾਰਾਂ ਦੇ ਵਿੱਚ ਬੱਚੇ ਥੋੜ੍ਹੇ ਜਿਹੇ ਇੰਡੀਪੈਂਡੈਂਟ ਹੁੰਦੇ ਆ, ਜਦੋਂ ਤੁਰਨ ਲੱਗੀ, ਹਾਲਾਂਕਿ ਜਿਹੜਾ ਮੁੰਡਾ ਉਹ ਗੁਰਸਿੱਖ ਆ, ਉਸਦੇ ਜਿਹੜਾ ਦਾੜਾ ਪ੍ਰਕਾਸ਼ ਕੀਤਾ ਹੋਇਆ ਤੇ ਉਹ ਇੱਕ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਆ। ਜਦੋਂ ਕੁੜੀ ਤੁਰਨ ਲੱਗੀ ਤੇ ਉਸਨੇ ਮਾਈਕ ਫੜ ਕੇ ਆਪਣੇ ਪਿਤਾ ਦੇ ਲਈ, ਆਪਣੀ ਮਾਤਾ ਦੇ ਲਈ ਤੇ ਆਪਣੇ ਜਿਹੜਾ ਛੋਟਾ ਭਰਾ ਉਸਦੇ ਲਈ ਇੱਕ ਭਾਵੁਕ ਗੀਤ ਗਾਇਆ, ਜਿਸ ਨੂੰ ਸੁਣ ਕੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਤੇ ਉਸਦਾ ਜਿਹੜਾ ਨਾਨਾ ਸਤਿਆਜੀਤ ਸਿੰਘ ਮਜੀਠੀਆ, ਜਿਨ੍ਹਾਂ ਨੇ ਕਿ ਖੁਦ ਗੁਰਬਾਣੀ ਪੜ੍ਹ ਕੇ ਆਨੰਦ ਕਾਰਜ ਕੀਤੇ ਆ, ਉਹ ਸਾਰੇ ਭਾਵੁਕ ਹੋ ਗਏ। ਮਜੀਠੀਆ ਸਾਹਿਬ ਕੁੜੀ ਨੂੰ ਗਲ ਲਾ ਕੇ ਰੋਣ ਲੱਗਦੇ ਆ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੂੰ ਵੀ ਉਹ ਜਿਹੜਾ ਗਲਵੱਕੜੀ ਦੇ ਵਿੱਚ ਲੈ ਲੈਂਦੇ ਆ। ਜਦੋਂ ਧੀ ਤੁਰਨ ਲੱਗੀ ਤੇ ਉਸਨੇ ਅਜਿਹਾ ਗੀਤ ਗਾਇਆ, ਜਿਹੜਾ ਮਾਹੌਲ ਸੀ ਜਿਸ ਦੇ ਵਿੱਚ ਖੁਸ਼ੀਆਂ ਮਨਾ ਰਹੇ ਸੀ, ਉਹ ਗਮਗੀਨ ਹੋ ਗਿਆ, ਕਿਉਂਕਿ ਮੁੰਡਾ ਜਿਹੜਾ USA ਦਾ ਰਹਿਣ ਵਾਲਾ ਤੇ ਧੀ ਨੇ ਹੁਣ USA ਚਲਾ ਜਾਣਾ। ਤੁਹਾਨੂੰ ਤਸਵੀਰਾਂ ਹੋਰ ਵੀ ਵਿਖਾਵਾਂਗੇ, ਜੁੜੇ ਰਹੋ ਸਾਡੇ ਚੈਨਲ ਦੇ।
ਅਦਭੁਤ।
ਚਰਚੇ ਹੋ ਰਹੇ ਆ ਕਿਉਂਕਿ ਬਹੁਤ ਵੱਡੇ ਪਰਿਵਾਰ ਦੇ ਨਾਲ ਉਹਨਾਂ ਦਾ ਰਿਸ਼ਤਾ ਜੁੜਿਆ, ਜਿਨ੍ਹਾਂ ਦੀ ਪੰਜਾਬ ਦੇ ਵਿੱਚ ਵੀ ਵੱਡੇ ਟੱਕ ਆ, ਕੈਨੇਡਾ, ਅਮਰੀਕਾ, UAE ਦੇ ਵਿੱਚ ਵੀ ਉਹਨਾਂ ਦੇ ਵੱਡੇ ਬਿਜ਼ਨਸ ਆ। ਜਦੋਂ ਸੁਖਬੀਰ ਸਿੰਘ ਬਾਦਲ ਦੀ ਧੀ ਦੀ ਡੋਲੀ ਤੁਰਨ ਲੱਗੀ ਤੇ ਉਹ ਮਾਈਕ ਫੜ ਕੇ, ਜਿਵੇਂ ਆਮ ਵੇਖਿਆ ਜਾਂਦਾ ਕਿ ਵੱਡੇ ਪਰਿਵਾਰਾਂ ਦੇ ਵਿੱਚ ਬੱਚੇ ਥੋੜ੍ਹੇ ਜਿਹੇ ਇੰਡੀਪੈਂਡੈਂਟ ਹੁੰਦੇ ਆ, ਜਦੋਂ ਤੁਰਨ ਲੱਗੀ, ਹਾਲਾਂਕਿ ਜਿਹੜਾ ਮੁੰਡਾ ਉਹ ਗੁਰਸਿੱਖ ਆ, ਉਸਦੇ ਜਿਹੜਾ ਦਾੜਾ ਪ੍ਰਕਾਸ਼ ਕੀਤਾ ਹੋਇਆ ਤੇ ਉਹ ਇੱਕ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਆ। ਜਦੋਂ ਕੁੜੀ ਤੁਰਨ ਲੱਗੀ ਤੇ ਉਸਨੇ ਮਾਈਕ ਫੜ ਕੇ ਆਪਣੇ ਪਿਤਾ ਦੇ ਲਈ, ਆਪਣੀ ਮਾਤਾ ਦੇ ਲਈ ਤੇ ਆਪਣੇ ਜਿਹੜਾ ਛੋਟਾ ਭਰਾ ਉਸਦੇ ਲਈ ਇੱਕ ਭਾਵੁਕ ਗੀਤ ਗਾਇਆ, ਜਿਸ ਨੂੰ ਸੁਣ ਕੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਤੇ ਉਸਦਾ ਜਿਹੜਾ ਨਾਨਾ ਸਤਿਆਜੀਤ ਸਿੰਘ ਮਜੀਠੀਆ, ਜਿਨ੍ਹਾਂ ਨੇ ਕਿ ਖੁਦ ਗੁਰਬਾਣੀ ਪੜ੍ਹ ਕੇ ਆਨੰਦ ਕਾਰਜ ਕੀਤੇ ਆ, ਉਹ ਸਾਰੇ ਭਾਵੁਕ ਹੋ ਗਏ। ਮਜੀਠੀਆ ਸਾਹਿਬ ਕੁੜੀ ਨੂੰ ਗਲ ਲਾ ਕੇ ਰੋਣ ਲੱਗਦੇ ਆ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੂੰ ਵੀ ਉਹ ਜਿਹੜਾ ਗਲਵੱਕੜੀ ਦੇ ਵਿੱਚ ਲੈ ਲੈਂਦੇ ਆ। ਜਦੋਂ ਧੀ ਤੁਰਨ ਲੱਗੀ ਤੇ ਉਸਨੇ ਅਜਿਹਾ ਗੀਤ ਗਾਇਆ, ਜਿਹੜਾ ਮਾਹੌਲ ਸੀ ਜਿਸ ਦੇ ਵਿੱਚ ਖੁਸ਼ੀਆਂ ਮਨਾ ਰਹੇ ਸੀ, ਉਹ ਗਮਗੀਨ ਹੋ ਗਿਆ, ਕਿਉਂਕਿ ਮੁੰਡਾ ਜਿਹੜਾ USA ਦਾ ਰਹਿਣ ਵਾਲਾ ਤੇ ਧੀ ਨੇ ਹੁਣ USA ਚਲਾ ਜਾਣਾ। ਤੁਹਾਨੂੰ ਤਸਵੀਰਾਂ ਹੋਰ ਵੀ ਵਿਖਾਵਾਂਗੇ, ਜੁੜੇ ਰਹੋ ਸਾਡੇ ਚੈਨਲ ਦੇ।
ਅਦਭੁਤ।